ਜੀ ਵੀਰ ਜੀ, ਪਿੰਡ ਵਾਲਿਆਂ ਨੇ ਤੁਹਾਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਕੁਲਬੀਰ ਸਿੰਘ, ਸਰਪੰਚ ਪਿੰਡ ਭੋਜਰਾਜ, ਜ਼ਿਲ੍ਹਾ ਗੁਰਦਾਸਪੁਰ। ਬਾਕੀ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਨਿਮਾਣੇ ਜਿਹੇ ਬੰਦੇ ਨੂੰ ਮਾਣ ਦੇ ਕੇ ਪਿੰਡ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਆਸ ਰੱਖਦਾ ਹਾਂ ਪਿੰਡ ਵਾਲਿਆਂ ਦਾ, ਜਿਹੜੀ ਆਸ ਨਾਲ ਉਹਨਾਂ ਮੈਨੂੰ ਸੇਵਾ ਦਾ ਮੌਕਾ ਦਿੱਤਾ, ਉਸੇ ਆਸ ਨਾਲ ਕੰਮ ਕਰਕੇ ਪਿੰਡ 'ਚ ਚੰਗਾ ਵਿਕਾਸ ਕਰਕੇ ਅਤੇ ਪਿੰਡ ਨੂੰ ਉੱਚੇ ਲੈਵਲ 'ਤੇ ਜਾਣ ਦਾ ਯਤਨ ਕਰਾਂਗੇ।
ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੇ ਤੁਹਾਡੀ ਪੰਚਾਇਤ ਵੱਲੋਂ ਕਰਾਏ ਜਾਣੇ?
ਕੰਮ ਕਈ ਅਧੂਰੇ ਜੀ ਪਹਿਲੀ ਸਰਕਾਰਾਂ 'ਚੋਂ ਰਹਿ ਜਾਂਦੇ ਥੋੜ੍ਹੇ ਬਹੁਤੇ ਨਾ, ਅਤੇ ਬਾਕੀ ਜਿਹੜੇ ਅਧੂਰੇ ਕੰਮ ਰਹਿ ਗਏ ਆ ਉਹ ਪੂਰੇ ਕਰਨ ਦਾ ਯਤਨ ਕਰਾਂਗੇ ਜੀ ਆਪਾਂ।
ਸਰ, ਗੱਲ ਕਰੀਏ ਨੌਜਵਾਨਾਂ ਦੀ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਇੱਕ ਅਹਿਮ ਰੋਲ ਅਦਾ ਹੁੰਦਾ, ਸੋ ਉਹਨਾਂ ਵੱਲੋਂ ਤੁਹਾਡੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਨੌਜਵਾਨ ਮੁੰਡੇ ਜੀ, ਉਹਨਾਂ ਨੂੰ ਆਪਣਾ ਸਟੇਡੀਅਮ ਬਣਿਆ ਜੀ ਪਿੰਡ 'ਚ, ਉੱਥੇ ਨੈੱਟ ਨੂਟ ਲਾਉਂਦੇ, ਉੱਥੇ ਆਪਾਂ ਵਾਲੀਬਾਲ ਖੇਡਣ ਕਰਨਗੇ ਮੁੰਡੇ, ਹੋਰ ਵੀ ਗੇਮਾਂ ਦਾ ਸਮਾਨ ਲਿਆ ਕੇ ਕਲੱਬ ਲਾਉਂਦੇ ਹਾਂ ਜੀ ਉੱਥੇ। ਜਿਹੜੇ ਚੰਗੇ ਮੁੰਡੇ ਮਿਹਨਤ ਕਰਨ ਉੱਥੇ ਅਤੇ ਮਿਹਨਤ ਕਰਕੇ ਅਗਾਂਹ ਨੈਸ਼ਨਲ ਖੇਡਾਂ ਖੇਡਣ ਆਪਣੀਆਂ ਅਤੇ ਪਿੰਡ ਦਾ ਨਾਂ ਉੱਚਾ ਕਰਨ ਜੀ।
ਜੀ ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਨੇ ਗਰੀਬੀ ਰੇਖਾ ਤੋਂ ਹੇਠਾਂ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਣਾ ਹੁੰਦਾ, ਸੋ ਨਜਾਇਜ਼ ਨਾਂ ਪਾਈ ਜਾਂਦੇ ਨੇ, ਕੰਮ ਨਹੀਂ ਕਰਦੇ ਲਿਖਤ ਦੇ ਵਿੱਚ, ਸੋ ਪੈਸੇ ਉਹਨਾਂ ਦੇ ਅਕਾਊਂਟਾਂ ਵਿੱਚ ਆ ਜਾਂਦੇ ਨੇ। ਤੁਹਾਡੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਵੇ?
ਜੀ ਆਪਣੀ ਪੰਚਾਇਤ ਵੱਲੋਂ ਇਹੋ ਹੈ ਜੀ, ਬਾਕੀ ਨਰੇਗਾ ਦਾ ਕੰਮ ਚੱਲਣ ਡਿਆ ਬਹੁਤ ਵਧੀਆ ਜੀ। ਬਾਕੀ ਸਰਚ ਕੀਤੀ ਆਪਾਂ, ਜਿਹੜੇ ਲੋੜਵੰਦ ਬੰਦੇ ਆ ਜੀ ਉਹ ਕੰਮ ਡੇ ਆ, ਕੰਮ ਨਰੇਗਾ 'ਚ ਨਾਂ ਪਾਏ ਉਹਨਾਂ ਦੇ, ਕੰਮ ਚੱਲਣ ਡਿਆ। ਉਹ ਉੱਥੇ ਕੰਮ ਵੀ ਹਾਜ਼ਰ ਵੀ ਹੁੰਦੇ ਆ, ਦੋ ਦੋ ਟਾਈਮ ਉਹਨਾਂ ਦੀ ਫੋਟੋਗ੍ਰਾਫੀ ਹੁੰਦੀ ਹੈ ਜੀ ਉੱਥੇ, ਅਤੇ ਕੰਮ ਬੜੇ ਸਾਫ਼ ਸੁਥਰਾ ਚੱਲਣ ਡਿਆ ਜੀ।
ਸਰ, ਕਈ ਵਾਰੀ ਪਿੰਡਾਂ ਦੇ ਵਿੱਚ ਰਾਸ਼ਨ ਕਾਰਡ ਦੀ ਸਮੱਸਿਆ ਬਣ ਜਾਂਦੀ ਆ, ਸੋ ਪੈਨਸ਼ਨ ਲੈ ਕੇ ਵੀ ਸਮੱਸਿਆ ਹੁੰਦੀ ਆ, ਸੋ ਦੋ ਧੜਿਆਂ ਦੇ ਵਿੱਚ ਵੰਡ ਕੇ ਗਰੀਬ ਲੋਕ ਜਿਹੜੇ ਰਹਿ ਜਾਂਦੇ ਆ, ਉਹਨਾਂ ਨੂੰ ਜਿਹੜਾ ਫਾਇਦਾ ਨਹੀਂ ਹੁੰਦਾ। ਸੋ ਤੁਹਾਡੀ ਨਵੀਂ ਪੰਚਾਇਤ ਬਣ ਚੁੱਕੀ ਆ, ਕਿਵੇਂ ਦੇਖਿਆ ਜਾਵੇ?
ਇਹ ਜੀ ਜਿਹੜਾ ਡੀਪੂ 'ਤੇ ਨਾ ਰਾਸ਼ਨ ਕਾਰਡ ਜਿਹੜਾ, ਇਹਦੀ ਸਰਚ ਕਰਾਂਗੇ ਜੀ ਆਪਾਂ। ਸਰਚ ਕਰਕੇ ਜਿਹੜੇ ਲੋੜਵੰਦ ਬੰਦੇ ਆ ਜੀ ਉਹਨਾਂ ਨੂੰ ਰਾਸ਼ਨ ਦਵਾਵਾਂਗੇ। ਇਹ ਨਹੀਂ ਵੀ ਹੋਇਆ ਵੀ ਜਾਂ ਗਰੀਬ ਬੰਦੇ ਰਹਿ ਜਾਣ ਅਤੇ ਜਾਂ ਅਮੀਰ ਹੀ ਲੈ ਜਾਣ ਨਾ। ਇਹ ਸਰਚ ਕਰਕੇ ਜਿਹੜੇ ਬੰਦੇ ਲੋੜਵੰਦ ਆ ਉਹਨਾਂ ਨੂੰ ਜ਼ਰੂਰ ਰਾਸ਼ਨ ਦਵਾਇਆ ਜਾਏਗਾ।
ਜੀ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ?
ਐਜੂਕੇਸ਼ਨ ਸਰ, ਸਾਡੇ ਪਿੰਡ ਨਾ ਦੋ ਸਕੂਲ ਆ, ਇੱਕ ਪ੍ਰਾਇਮਰੀ ਅਤੇ ਇੱਕ ਮਿਡਲ। ਉਹਦੇ ਵਿੱਚ ਨਾ ਮੁਸ਼ਕਿਲ ਆ, ਅਧਿਆਪਕ ਘੱਟ ਨੇ ਉੱਥੇ, ਉਹ ਮਾਸਟਰਾਂ ਦੀ ਬਹੁਤ ਘਾਟ ਆ। ਸਾਨੂੰ ਘੱਟੋ ਘੱਟ ਚਾਰ ਮਾਸਟਰ ਚਾਹੀਦੇ ਉੱਥੇ।
ਨਹੀਂ ਤਾਂ ਉੱਥੇ ਗਰੀਬਾਂ ਦੇ ਬੱਚੇ ਪੜ੍ਹਦੇ ਆ, ਬਾਕੀ ਸਾਰਿਆਂ ਨੇ ਆਪਣੇ ਰੁਜ਼ਗਾਰ ਬਣਾਇਆ ਜੀ, ਪ੍ਰਾਈਵੇਟ ਪੜ੍ਹਾਉਂਦੇ ਆ। ਅਤੇ ਸਰਕਾਰ ਬਥੇਰਾ ਖਰਚਾ ਕਰਦੀ, ਪਰ ਆਪਾਂ ਇਹੋ ਯਤਨ ਕਰਾਂਗੇ ਵੀ ਸਾਨੂੰ ਟੀਚਰਾਂ ਦੀ ਲੋੜ ਆ, ਚਾਰ ਟੀਚਰ ਜ਼ਰੂਰ ਚਾਹੀਦੇ ਆ, ਦੋ ਮਿਡਲ 'ਚ ਅਤੇ ਦੋ ਪ੍ਰਾਇਮਰੀ 'ਚ। ਅਤੇ ਉੱਥੇ ਗਰੀਬ ਵਰਗ ਦੇ ਬੱਚੇ ਪੜ੍ਹਦੇ ਆ ਕਿ ਆਪਾਂ ਨੇ ਵੀ ਉਹ ਗਰੀਬ ਬੱਚੇ ਪੜ੍ਹ ਕੇ ਅਤੇ ਆਪਣਾ ਨਾਂ ਰੋਸ਼ਨ ਕਰਨ ਆਪਣਾ।
ਕਈ ਵਾਰੀ ਪਿੰਡਾਂ ਦੇ ਵਿੱਚ ਝਗੜੇ ਇੰਨੇ ਕੁ ਵੱਧ ਜਾਂਦੇ ਨੇ, ਸੋ ਲੋਕਾਂ ਨੂੰ ਥਾਣੇ ਘਰੇ ਧੱਕੇ ਖਾਣੇ ਪੈਂਦੇ ਨੇ, ਸੋ ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦਾ ਕੀ ਫਰਜ਼ ਹੁੰਦਾ, ਤੁਹਾਡੇ ਵੱਲੋਂ ਕਿਵੇਂ ਦੇਖਿਆ ਜਾਏ?
ਜੀ, ਨਵੀਂ ਪੰਚਾਇਤ ਦਾ ਇਹੋ ਫਰਜ਼ ਹੈ ਜੀ, ਆਪਾਂ ਵੱਧ ਤੋਂ ਵੱਧ ਯਤਨ ਕਰਾਂਗੇ ਵੀ ਜੋ ਝਗੜੇ ਦੇ ਪਿੰਡਾਂ ਵਿੱਚ ਆਮ ਹੀ ਹੋ ਜਾਂਦੇ ਥੋੜ੍ਹੇ ਬਹੁਤੇ, ਅਤੇ ਜਿਹੜੇ ਇੱਕ ਝਗੜੇ ਹੋਣਗੇ ਉਹਨਾਂ ਨੂੰ ਪਿੰਡ 'ਚ ਬਹਿ ਕੇ ਨਿਪਟਾਇਆ ਜਾਏਗਾ ਅਤੇ ਗਲਤ ਨੂੰ ਗਲਤ ਅਤੇ ਸਹੀ ਨੂੰ ਸਹੀ ਆਖਿਆ ਜਾਊਗਾ। ਇਹ ਨਹੀਂ ਹੋਊਗਾ ਕਿ ਗਰੀਬ ਵਰਗ ਨੂੰ ਲਤਾੜਿਆ ਜਾਏਗਾ। ਇਹ ਕੰਮ ਨਾ ਪੰਚਾਇਤ ਨਵੀਂ 'ਚ ਹੋਊਗਾ।
ਸਰਪੰਚ ਸਾਹਿਬ, ਪਿੰਡ ਵਾਲਿਆਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ 'ਤੇ ਤਾਜ ਰੱਖਿਆ, ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਕਿਹਾ ਜੀ ਬਹੁਤ ਬਹੁਤ ਧੰਨਵਾਦ ਕਰਦਾ ਜੀ ਪਿੰਡ ਵਾਲਿਆਂ ਦਾ, ਜਿਨ੍ਹਾਂ ਨਿਮਾਣੇ ਨੂੰ ਮਾਣ ਬਖਸ਼ਿਆ, ਅਤੇ ਬਾਕੀ ਸਾਰੇ ਰਲ ਮਿਲ ਕੇ ਆਪਾਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਪਿੰਡ ਦਾ ਚੰਗਾ ਵਿਕਾਸ ਕਰਾਂਗੇ, ਚੰਗੇ ਕੰਮ ਕਰਕੇ ਅਤੇ ਪਿੰਡ ਦਾ ਨਾਂ ਉੱਚਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਪੰਚਾਇਤ ਦੇ ਕੰਮਾਂ ਤੋਂ ਤੁਸੀਂ ਮਤਲਬ ਆਸ ਰੱਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲ ਗੱਲ ਇਸ ਤਰ੍ਹਾਂ ਕਿ ਪੰਚਾਇਤ ਨਵੀਂ ਬਣੀ ਆ ਅਤੇ ਸਾਨੂੰ ਬਹੁਤ ਪੰਚਾਇਤ ਤੋਂ, ਨਵੀਂ ਬਣੀ ਪੰਚਾਇਤ ਤੋਂ ਆਸਾਂ ਨੇ। ਅਸੀਂ ਮੈਂ ਇਹ ਮਤਲਬ ਇਹ ਵਿਸ਼ਵਾਸ ਦਿਵਾਉਂਦੇ ਹਾਂ ਤੁਹਾਨੂੰ ਵੀ ਨਵੀਂ ਪੰਚਾਇਤ ਜਿਹੜੀ ਹੈ ਇਹ ਚੰਗਾ ਵਿਕਾਸ ਕਰੇਗੀ ਅਤੇ ਲੋਕਾਂ ਦੀਆਂ ਆਸਾਂ 'ਤੇ ਖਰੀ ਉਤਰੇਗੀ। ਲੋਕਾਂ ਨੂੰ ਬਹੁਤ ਆਸਾਂ ਨੇ ਨਵੀਂ ਪੰਚਾਇਤ ਤੋਂ ਅਤੇ ਲੋਕਾਂ ਦੀ ਆਸਾਂ 'ਤੇ ਖਰੀ ਉਤਰੇਗੀ ਅਤੇ
ਗਰੀਬ ਵਰਗ ਨਾਲ।
ਤੇ
ਗਰੀਬ ਵਰਗ ਨੂੰ ਨਾਲ ਲੈ ਕੇ ਚੱਲੇਗੀ, ਹਰ ਇੱਕ ਦੇ ਨਾਲ ਇਨਸਾਫ ਕਰੇਗੀ, ਕਿਉਂ ਜੋ ਪੰਚਾਇਤਾਂ ਦਾ ਫਰਜ਼ ਹੁੰਦਾ ਉਹ ਆਪਣਾ ਪੂਰਾ ਫਰਜ਼ ਨਿਭਾਵੇਗੀ।
ਤੁਹਾਨੂੰ ਕੀ ਲੱਗਦਾ ਕਿਹੜੇ ਕਿਹੜੇ ਜਿਹੜੇ ਮੇਨ ਕੰਮ ਲੋੜੀਂਦੇ ਨੇ ਜਿਹੜੇ ਹੋਣ ਵਾਲੇ ਨੇ ਇੱਥੇ ਪਿੰਡ ਦੇ ਵਿੱਚ?
ਜੇ ਵਿਕਾਸ ਦੀ ਗੱਲ ਕਰੀਏ ਤਾਂ ਇਹ ਲਾਈਟਾਂ ਦਾ ਖਾਸ ਕੰਮ ਆ, ਲਾਈਟਾਂ ਲੱਗਣ ਵਾਲੀਆਂ ਨੇ ਪਿੰਡ 'ਤੇ, ਹੋਣੀ ਲੱਗੀਆਂ ਚਾਹੀਦੀਆਂ ਨੇ। ਹੋਰ ਪਿੰਡ 'ਤੇ ਬੂਟੇ ਵਗੈਰਾ ਜਿਹੜੇ ਉਹ ਜ਼ਰੂਰ ਲੱਗਣੇ ਚਾਹੀਦੇ ਨੇ। ਪਿੰਡ ਦਾ ਉੱਤੋਂ ਪਤਾ ਲੱਗਦਾ ਕਿ ਪਿੰਡ ਠੀਕ ਠਾਕ ਆ, ਕਿਉਂ ਸੋਹਣੇ ਲੱਗਦੇ ਨੇ, ਬਾਹਰ ਲੰਘਣ ਵਾਲਿਆਂ ਨੂੰ ਚੰਗਾ ਲੱਗਦਾ। ਅਤੇ ਹੋਰ ਬਾਕੀ ਸਾਡੇ ਸਕੂਲ ਦੇ ਵਿੱਚ 80 ਬੱਚੇ ਬਸ ਬੱਚੇ ਨੇ, ਜੋ ਕਿ ਗਰੀਬਾਂ ਦੇ ਬੱਚੇ ਨੇ। ਕਿਉਂ ਅਮੀਰ ਬੰਦਾ ਤਾਂ ਆਮ ਪੜ੍ਹਾ ਲੈਂਦਾ ਆਪਣੇ, ਜ਼ਿਆਦਾ ਫੀਸਾਂ ਦੇ ਕੇ ਵੱਡੇ ਵੱਡੇ ਸਕੂਲਾਂ ਚੰਗੇ ਪੜ੍ਹਾ ਲੈਂਦੇ ਨੇ। ਗਰੀਬ ਆਦਮੀ ਦੀ ਇੰਨੀ ਪਹੁੰਚ ਨਹੀਂ ਹੁੰਦੀ, ਉਹ ਸਰਕਾਰੀ ਸਕੂਲ 'ਚ ਬੱਚਿਆਂ ਨੂੰ ਪੜ੍ਹਾ ਸਕਦਾ। ਅਤੇ ਸਰਕਾਰੀ ਸਕੂਲ ਦੇ ਵਿੱਚ 80 ਬੱਚੇ ਨੇ ਅਤੇ ਇੱਕ ਟੀਚਰ ਆ, ਅਤੇ ਤੁਸੀਂ ਆਪ ਹਿਸਾਬ ਲਾ ਲਓ ਵੀ 80 ਬੱਚਿਆਂ ਨੂੰ ਗਾਈਡ ਇੱਕ ਟੀਚਰ ਗਾਈਡ ਨਹੀਂ ਕਰ ਸਕਦਾ। ਇਸ ਵਾਸਤੇ ਸਾਡੇ ਸਕੂਲ ਦੇ ਵਿੱਚ ਘੱਟ ਤੋਂ ਘੱਟ ਚਾਰ ਟੀਚਰ ਹੋਣੇ ਚਾਹੀਦੇ ਨੇ। ਇਹ ਸਾਡੀ ਖਾਸ ਤੌਰ 'ਤੇ ਮੰਗ। ਬਾਕੀ ਦੂਜੇ ਖੇਡਾਂ ਦਾ ਸਮਾਨ ਜਿਹੜਾ ਪਿੰਡ 'ਚ ਜ਼ਰੂਰ ਬੱਚਿਆਂ ਦੇ ਆਉਣਾ ਚਾਹੀਦਾ, ਕਿਉਂਕਿ ਬੱਚੇ ਸਟੇਡੀਅਮ ਬਣਿਆ ਵਾ ਅਤੇ ਉਹ ਖੇਡਾਂ ਦਾ ਸਮਾਨ ਵੀ ਬੱਚਿਆਂ ਨੂੰ ਲਿਆ ਕੇ ਦੇਵਾਂਗੇ ਅਤੇ ਬੱਚੇ ਖੇਡਣਗੇ ਅਤੇ ਬਹੁਤ ਵਧੀਆ ਲੱਗੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।